ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਸਰੀਆ ਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਆਡਰੈਸ ਇੱਕ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਲੌਕਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਜੋਰਾਵਰ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਜਰਸੀ ਗਾਂ ਦੋਸਤੋ ਦਿਖਾਵਾਂਗੇ ਤੁਹਾਨੂੰ ਸੂਣਦੇ ਬਿਲਕੁਲ ਨੇੜੇ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਣਾ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਚੈਨਲ ਦੋਸਤੋ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਜਾਵੇ ਦੋਸਤੋ ਪਸ਼ੂ ਤੁਸੀਂ ਆਪਣੀ ਤਸੱਲੀ ਨਾਲ ਆਪਣੀ ਸਮਝ ਨਾਲ ਖਰੀਦਣਾ ਸਾਡਾ ਕੋਈ ਦਲਾਲੀ ਦਾ ਕੰਮ ਨਹੀਂ ਨਾ ਕੋਈ ਵੇਚਣ ਵਾਲੇ ਪਾਸੇ ਤੇ ਨਾ ਕੋਈ ਪਸ਼ੂ ਖਰੀਦਣ ਵਾਲੇ ਪਾਸੇ ਤੇ ਨਾ ਕੋਈ ਪਸ਼ੂ ਦੋਸਤੋ ਜਿਹੜੇ ਵੀਰ ਨੇ ਖਰੀਦਣਾ ਉਹਦੇ ਨਾਲ ਹਰ ਇੱਕ ਗੱਲਬਾਤ ਤੁਸੀਂ ਆਪਣੀ ਸਮਝ ਨਾਲ ਪਸ਼ੂ ਖਰੀਦਣਾ ਗੱਬਣ ਪਸ਼ੂ ਨੂੰ ਦੋ ਤੋਂ ਥਾਣਾ ਦੀ ਟਿੱਪਕੇ ਪਾਸ ਕਰਕੇ ਚੋ ਖਰੀਦ ਲਓ ਤੇ ਜਿਹੜਾ ਪਸ਼ੂ ਦੋਸਤੋ ਸੋਇਆ ਸੋਇਆ ਇੱਕ ਟਾਈਮ ਦੋ ਟਾਈਮ ਚੋਕ ਕੇ ਆਪਣੀ ਤਸੱਲੀ ਮੇਰੇ ਵੀਰ ਜਰੂਰ ਕਰ ਲਿਆ ਕਰੋ ਜੀ ਜਿਹੜਾ ਪਸ਼ੂ ਦੋਸਤੋ ਟੋਕਰ ਗੱਬਣ ਹੁੰਦਾ ਵਾ ਉਹਦੀ ਦੋਸਤੋ ਬੇਸ਼ੱਕ ਆਪਣਾ ਡਾਕਟਰ ਨਾਲ ਲੈ ਕੇ ਆਪਣੀ ਮੌਕੇ ਤੇ ਚੈੱਕ ਕਿਉਂਕਿ ਇਹ ਤੁਹਾਨੂੰ ਪਤਾ ਹੈ ਇਹਨਾਂ ਵੀਰਾਂ ਨੇ ਪਸ਼ੂ ਜਿਹੜੇ ਆ ਘਰਾਂ ਤੋਂ ਖਰੀਦੇ ਹੁੰਦੇ ਆ ਇਸ ਕਰਕੇ ਦੋਸਤੋ ਤਸੱਲੀ ਕਰਨੀ ਤੁਹਾਡਾ ਫਰਜ਼ ਹੈ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਤੋਂ ਪੁੱਛ ਲੈਂਦੇ ਹਾਂ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਾਹਿਬ ਜੀ ਹੋਰ ਭਾਈ ਠੀਕ ਠਾਕ ਬਾ ਠੀਕ ਠਾਕ ਭਾਈ ਚੱਲੀਏ ਤਾਂ ਅੱਗੇ ਕੰਮ ਕਰੀਏ ਬਾ ਮਾਰ ਕੇ ਕਿਰਪਾ ਜੀ ਠੀਕ ਹੈ ਹਾਂਜੀ ਵੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਰੀਡਰੈਸ ਆਪਣਾ ਬੋਲ ਦਈਏ ਪਿੰਡ ਲੋਕਾ ਜਿਲ੍ਹਾ ਤਰਨਤਾਰਨ ਸੀ ਭਟੀ ਫੋਨ ਨੰਬਰ ਤੇ ਨਾਮ ਦੱਸ ਦੀ ਵੀ ਠੀਕ ਹੈ ਜੀ ਵਪਾਰ ਦਾ ਕੰਮ ਕਰਦੇ ਹਾਂ ਹਾਂ ਜੀ ਵਪਾਰ ਕੰਮ ਇੱਕਦਾਂ ਹੀ ਆਉਂਦਾ ਰਹਿੰਦਾ ਰੇਂਜ ਹੋ ਜਾਂਦਾ ਠੀਕ ਹੈ ਜੀ ਕਿੰਨਾ ਚਿਰ ਹੋ ਗਿਆ ਵਪਾਰ ਕਰਦੇ ਐ ਇਦਾਂ ਕਰੀ ਜੀ ਨੂੰ 2 ਕਿੰਨੇ ਹੋਇਆ ਜੀ ਅੱਛਾ ਨਵਾਂ ਸ਼ੁਰੂ ਕੀਤਾ ਹਾਂ ਨਾ ਸ਼ੁਰੂ ਕੀਤਾ ਠੀਕ ਹੈ ਜੀ ਹਾਂ ਜੀ ਮੱਝਾਂ ਲੈਂਦੇ ਕਿ گاਵਾ ਚ ਜਰੀ ਨਹੀਂ گاਵਾ ਜਿਆਦਾ ਹੁੰਦੇ ਐ ਅੱਛਾ ਜਿਆਦਾ ਫਿਰ ਗਾਂ ਮੱਝਾਂ ਹੀ ਹਾਂ ਜੀ ਠੀਕ ਹੈ ਜੀ ਹਾਂ ਜੀ ਕਰਾਂਗੇ ਮੱਝਾਂ ਸ਼ੁਰੂ ਹੌਲੀ ਹੌਲੀ ਮੈਂ ਗਾਂ ਨੂੰ ਨਹੀਂ ਗਾਲਿਆ ਅੱਛਾ ਚਾਲਿੰਗ ਹਾਂ ਜੀ ਠੀਕ ਹੈ ਜੀ ਹਾਂ ਜੀ ਠੀਕ ਹੈ ਜੀ ਹਾਂਜੀ ਅੱਛਾ ਜਿਹੜੀ ਗਾਜ ਆਪਾਂ ਵੀਰ ਸੇਲ ਕਰਨੀ ਆਏ ਆਏ ਸਵੇਰ ਕਿੰਨਾ ਸੁਣੇ ਇਹ ਜਿਹੜੇ ਘਰ ਵਾਲੇ ਦੂਜੇ ਜਾਂਦੇ ਤੇ ਕੋਈ ਮਾਲ ਤੀਜਾ ਮਾਲੇ ਕੋਈ ਦੂਜਾ ਮਾਲੇ ਜਿੱਦਾਂ ਮਾਰਦੇ ਨੇ ਹਾਂਜੀ ਚਲੋ ਉਹ ਤੇ ਜਿਹੜੇ ਵੀਰ ਨੇ ਖਰੀਦਣੀ ਆਪਣੀ ਨਾਕ ਪਰਸੰਗਣਾ ਕਰਦਾਂਗੇ ਖਰਦਾਂਗੇ ਹਾਂਜੀ ਕਿੰਨਾ ਕੋ ਟਾਈਮ ਖੜਦੀ ਐ ਸੂਣ ਦੇ ਵਿੱਚ ਇਹ ਬਾਜੀ ਆ ਅੱਜ ਦੇ ਨੇ ਪੂਰੇ ਇਹਦੇ ਬਸ ਉੱਤੇ ਖੜਨੇ ਖੜਨੇ ਦੋ ਜਾਂਦੇ ਜਿਹੜੇ ਮਤਲਬ ਦੋ ਚਾਰ ਦਿਨ ਉੱਤੇ ਲੈ ਜੂਗੀ ਹੈਨਾ ਹਾਂਜੀ ਤੇ ਇਹਨੇ ਵੀਰ ਮਤਲਬ ਪਹਿਲਿਆਂ ਸੂਣਾਂ 'ਚ ਕਿੰਨਾ ਦਾ ਦੁੱਧ ਚਵਾਤਾ ਮਾਲਕਾਂ ਕਹਿੰਦੇ ਕਾਹ ਤੇ ਬਾਜੀ ਮਾਲਕਾਂ ਕਹਿੰਦੇ ਬਈ 12 1 ਲੋ ਜੀ ਦੋਸਤੋ ਦੇਣਾ तकरीबन गिनती वाले वीरचंदਾ ਵੀ ਪੂਰੇ ਦੇ ਹੋ ਗਏ ਆ ਪਿਓਰ ਜਰਸੀ ਦੋਸਤੋ ਇਹਦੀ ਫੇਸ ਕੁਆਲਿਟੀ ਚੈੱਕ ਕਰ ਲੋ ਬਾਕੀ ਦੋਸਤੋ ਟਾਈਮ ਉਤੇ ਕਿੰਨਾ ਖੜਦੀ ਇੱਕ ਦਿਨ ਦੋ ਦਿਨ ਖੜਦੀ ਇਹ ਮਾਲਕ ਜਾਣਦਾ ਜੀ ਸਵਾ ਦੋਸਤੋ ਬੇਸ਼ੱਕ ਦੂਜਾ ਮਾਲ ਨੇ ਕੋਈ ਤੀਜਾ ਮਾਲ ਨੇ ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ ਸਕਰੀਨ ਤੇ ਸਾਹਮਣੇ ਤੁਹਾਨੂੰ ਗਾਂ ਬਖਾਤੀ ਹੈ ਦੋਸਤੋ ਕੱਦ ਕਾਠ ਗਾਂ ਦਾ ਚੈੱਕ ਕਰ ਲੋ ਪੂਰੀ ਰਾਜੀਪੁਰੀ ਜੰਮੀ ਪੜੀ 12 13 ਲੀਟਰ ਦੁੱਧ ਵੀਰ ਕਹਿੰਦਾ ਪੀਂਨੇ ਪਹਿਲਾਂ ਸੁਆਹ ਜਿਹੜੇ ਕਰਮਾਈ ਦੇ ਚਵਾਇਆ ਮੁੱਲ ਜਹ ਜੀ ਹੋਊਗਾ ਦਾ ਦਾ ਆ ਲੋ ਜੀ ਦੀ ਫੇਸ ਕੁਆਲਿਟੀ ਦੋਸਤੋ ਮੈਂ ਤੁਹਾਨੂੰ ਨੇੜ ਤੋਂ ਚੱਕਰ ਮਾਉਣਾ ਬਾਕੀ ਬਾਈ ਠੰਡੇ ਠੰਡੇ ਬਹੁਤ ਜ਼ਿਆਦਾ ਜਿੱਤਾਂ ਮਾਰਦੀ ਠੀਕ ਹੈ ਲੋ ਜੀ ਦੋਸਤੋ ਪੂਰੀ ਸੀਲਸਲਾ ਹੈ ਜੀ ਚੈੱਕ ਤੁਸੀਂ ਕਰ ਸਕਦੇ ਹੋ ਆ ਲੋ ਜੀ ਕਰ ਲਓ ਚੈੱਕ ਠੀਕ ਹੈ ਵੀਰ ਜੀ ਮਿਲਕਮੈਨ ਦੋਸਤੋ ਜਿਹੜੀ ਲੱਗੀ ਹੈ ਜੀ ਹਵਾਨੇ ਦੇ ਮੈਂ ਤੁਹਾਨੂੰ ਵਿਖਾ ਦਣਾ ਕਾਫੀ ਮੋਟੀ ਮਿਲਕਵੈਨ ਹੈ ਦੋਸਤੋ ਦੇਖੋ ਜਿਉਂਕਿ ਵੀਰ ਸੇਵਾਲਾ ਰਹਿ ਗਿਆ ਤਾਂ ਦੋਸਤੋ ਅੱਗੇ ਮੌਸਮ ਚਲੋ ਠੀਕ ਹੈ ਠੰਡ ਵਾਲਾ ਆਈ ਜਾਂਦਾ ਗਰ ਚਾਰ ਜੋਰੇ ਬਾਜੀ ਬੜਾ ਕੱਖ ਨਹੀਂ ਛੱਡਦੇ ਜਿੰਨਾ ਮਰਜੀ ਪੱਠੇ ਪੰਨ੍ਹੇ ਨਾਲ ਆ ਲੇ ਠੀਕ ਹੈ ਠੀਕ ਹੈ ਜੀ ਹਾਂਜੀ ਅੱਛਾ ਵੀਰ ਜੀ ਕੀ ਮੁੱਲ ਕਰਨਾ ਹੈ ਮੁੱਲ ਬਾਜੀ 50000 ਰੁਪਏ ਕਰਦਾ ਕਿੰਨਾ ਕੁ ਮਾਨਤਾ ਨ ਹੋ ਸਕਦਾ ਮਾਨਤਾ ਆ ਬਾਜੀ 30000 ਰੁਪਏ ਦਾ ਹੈ 30000 ਹਾਂਜੀ ਯਾਨੀ ਕਿ 47000 ਰੁਪਏ 47 ਬਾਕੀ ਕੁ ਬਾਜੀ ਤੁਸੀਂ ਆਪਣੀ ਹੋਰ ਕੋਈ ਵੀ ਜੈਸੇ ਕੀ ਜਿੰਨਾ ਨਹੀਂ ਕਹਿ ਦੋ ਕਰਦੇ 45 ਕਰਦੀ ਪੁਰ ਚਲੋ ਡਾਟ ਕਰਦਾ ਜੀ ਠੀਕ ਹੈ 45 ਦਾ ਮਾਨਤਾ ਨਹੀਂ ਹੋਣਾ ਠੀਕ ਹੈ ਲਓ ਦੋਸਤੋ ਡਿਮਾਂਡ ਜਿਹੜੀ ਵੀਰ ਨੇ ਰੱਖੀ ਹੈ 50000 ਰੁਪਏ ਰੱਖੀ ਹੈ ਤੇ 45000 ਦੇ ਵਿੱਚੋਂ ਤੁਹਾਡਾ ਆਆਂ ਗਿਆ ਦਾ ਜਿਹੜਾ ਮਾਣਤਨ ਮੌਕੇ ਤੇ ਜਰੂਰ ਹੋਊਗਾ ਕਿਉਂਕਿ ਮੋਲ ਦੇ ਜਿਹੜੇ ਵੀਡੀਓ ਵਾਲੇ ਸਿੱਖੀ ਨਹੀਂ ਹੁੰਦੇ ਬੈਕਸੈਟ ਤੋਂ ਕਰਾ ਗਾਂ ਦੀ ਤੁਹਾਨੂੰ ਮੈਂ ਸ਼ੇਪ ਦਿਖਾ ਦਣਾ ਸਾਰੀ ਚੈੱਕ ਕਰ ਲਿਓ ਆਈ ਇਹਦੇ ਬੰਨ ਨਹੀਂ ਗਾਂਤ ਲੈ ਬਹੁਤ ਅੱਜ ਚਲੋ ਇਹਦਾ ਪਾਈਟ ਨਾ ਲੱਗ ਸਕੀ ਆ ਰਹੀਆਂ ਲੈ ਹਾਂਜੀ ਸੁੰਦੇ ਸਮੇਂ ਤੱਕ ਦੋਸਤੋ ਇਹ ਵਲਟ ਨਾ ਲੱਗੀਆਂ ਸਾਰੀਆਂ ਚੱਕ ਦਊਗੀ ਥਣਾ ਥਣਾ ਵੀ ਤੁਸੀਂ ਟਿੱਪ ਕੇ ਲੈਂਦੀ ਹੈ ਓਕੇ ਵੀਰ ਜੀ ਕੋਈ ਆਪਣੀ ਕੋਈ ਗਾਰੰਟੀ ਬਾਹਰ ਕੋ ਲੈ ਜਾ ਜਿੱਦਾਂ ਮ ਖਰੀਦਣੀਆਂ ਜਿਹੜੇ ਵੀਰ ਨੇ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਟਿੱਪ ਕੇ ਪਾਸ ਕਰਾ ਸਕਦਾ ਤੇ ਜੇ ਕੋਈ ਵੀਰ ਨੇ ਵਿజిਟ ਕਰਨੀ ਤੇ ਦੋਸਤੋ ਸਭ ਤੋਂ ਵਧੀਆ ਗੱਲ ਹੈ ਕਿਉਂਕਿ ਆਪਣੀ ਵਿజిਟ ਕਰੋ ਤੇ ਆਪਣੇ ਹੱਥੀਂ ਗਾਂ ਨੂੰ ਤਸੱਲੀ ਕਰਕੇ ਆਪਣੀ ਪਾਸ ਕਰਕੇ ਫੇਰ ਖਰੀਦੋ ਇਹ ਐਡਰੈਸ ਹੈ ਖਰੀਦਗੇ ਦਾ ਫੇਰ ਬੋਲਦਣਾ ਪਿੰਡ ਲੋਕਾ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੂਰੋਵਰ ਸਿੰਘ ਨਾਮ ਹੈ ਦੋਸਤੋ ਵੀਰ ਦਾ ਫੋਨ ਨੰਬਰ ਵੀਰ ਆਪਣਾ ਇੱਕ ਰਿਫੇਰ ਬੋਲਦੇ ਵੀਰ ਜੀ ਫੋਨ ਨੰਬਰ ਹੈਗਾ 8233 49810 ਠੀਕ ਹੈ ਲੋਕਾ ਜ਼ਿਲ੍ਹਾ ਤਰਨਤਾਰਨ ਠੀਕ ਹੈ ਜੀ ਧੰਨਵਾਦ ਦੋਸਤੋ ਤੁਹਾਡਾ ਵਧੀਆ ਦੇ